ਆਓ ਜੀ, ਪਲੀਜ਼ ਬੈਠੋ ਜੀ, ਕਿਵੇਂ ਹੋ ਜੀ, ਸਭ ਠੀਕ ਠਾਕ? ਮੈਂ ਐਕਟਿੰਗ ਨਹੀਂ ਕਰਨੀ ਚਾਹੁੰਦਾ। ਆਓ ਜੀ, ਪਲੀਜ਼ ਸਰ ਬੈਠੋ ਜੀ।
ਐਮੀ ਦੇ ਵਤੀਰੇ 'ਚ ਬਦਲਾਅ ਆ ਰਿਹਾ।
ਤਾਂ ਹੀ ਮਾਫੀ ਮੰਗੀ ਸੀ ਭਾਜੀ ਵੀ ਮੈਂ ਉਦੋਂ ਹੁਣ ਅੱਗੇ ਤੋਂ ਅੱਗੇ ਇਸ ਚੀਜ਼ ਦਾ ਮੈਂ ਧਿਆਨ ਰੱਖਣਾ ਹੈ। ਮੈਂ 10,000 ਰੁਪਇਆ ਲਾ ਕੇ YouTube ਤੇ ਗਾਣਾ ਪਾਇਆ ਸੀ, ਮੇਰੇ ਚੱਲ ਗਿਆ ਸੀ।
ਇਹ ਤੁੱਕਾ ਹੀ ਲੱਗਿਆ ਜਾਂ ਮਿਹਨਤ ਕਰਨੀ ਪਈ?
ਤੁੱਕਾ। ਪਹਿਲਾਂ ਸਿੰਗਲ ਟਰੈਕ ਕੀਤਾ, ਫਿਰ ਇੱਕ ਐਲਬਮ ਕੀਤੀ, then ਉਸ ਤੋਂ ਬਾਅਦ ਚ ਦੂਜੀ ਐਲਬਮ, ਫਿਰ ਸੈਕਿੰਡ ਲੀਡ, ਫਿਰ ਕਾਈਂਡ ਆਫ ਡੇਢ ਕੁ ਲੀਡ, ਫਿਰ ਸਿੰਗਲ ਲੀਡ। ਮੈਂ ਭਾਈ ਸੈਟੀਸਫਾਈਡ ਹਾਂ, ਆਮ ਸੈਟੀਸਫਾਈਡ ਵਿਦ my work ਤੇ ਮੈਂ ਅੱਗੇ ਮਿਹਨਤ ਕਰਨੀ ਹੋਰ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਨਾਲ ਇਸ ਵੇਲੇ NIKKA ZAILDAR, ਜਿਹੜਾ ਆਉਣ ਵਾਲੇ ਸਮੇਂ ਦਾ SAHAB BAHADUR ਆ। ਕੀ ਕਿਹਾ? ਅੱਛਾ, ਤੁਸੀਂ ਪਹਿਚਾਣ ਲਿਆ, ਬਿਲਕੁਲ ਠੀਕ ਹੈ। AMMY VIRK ਜੀ ਮੇਰੇ ਨਾਲ ਨੇ। ਐਮੀ ਭਾਜੀ, ਪਹਿਲਾਂ ਤਾਂ welcome ਆ FIVEWOOD ਦੇ ਵਿੱਚ।
ਸਪਨਾ ਭਾਈ, ਸਭ ਤੋਂ ਪਹਿਲਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਫਿਲਮਾਂ ਦੇ ਬਾਰੇ ਤੁਸੀਂ ਹਮੇਸ਼ਾ ਸੱਚ ਲਿਖਿਆ ਤੇ ਬੋਲਿਆ ਤੇ ਭਾਈ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ ਜੀ।
Thank you ਭਾਜੀ। ਐਮੀ ਭਾਈ, ਜਿਹੜੀ ਫਿਲਮ ਤੁਹਾਡੀ ਆ ਰਹੀ ਆ NIKKA ZAILDAR, ਪਹਿਲਾਂ ਆਪਾਂ ਇਹਦੀ ਗੱਲ, ਟ੍ਰੇਲਰ ਆਇਆ, ਟ੍ਰੇਲਰ ਨੂੰ ਲੋਕਾਂ ਨੇ ਪਸੰਦ ਕੀਤਾ। ਤੁਸੀਂ ਇਹਦੇ ਵਿੱਚ ਇੱਕ ਲਾਅ ਦੇ ਸਟੂਡੈਂਟ I think ਬਣੇ ਹੋਏ ਹੋ, ਹਨਾ, ਵਿਦਿਆਰਥੀ ਜੀਵਨ ਆ, ਉੱਧਰੋਂ ਤੁਸੀਂ NIKKA ZAILDAR ਆ। ਥੋੜ੍ਹਾ ਜਿਹਾ ਫਿਲਮ ਬਾਰੇ ਕਨਸੈਪਟ ਕਲੀਅਰ ਕਰ ਦਿਓ।
ਫਿਲਮ ਇੱਕ ਫੈਮਿਲੀ ਡਰਾਮਾ ਹੈ ਭਾਜੀ। ਇਹਦੇ ਵਿੱਚ ਤੁਹਾਨੂੰ ਸਭ ਕੁਝ ਵੇਖਣ ਨੂੰ ਮਿਲੂਗਾ, ਕਾਲਜ ਲਾਈਫ ਵੀ ਹੈ, ਹੋਸਟਲ ਲਾਈਫ ਵੀ ਹੈ ਤੇ ਆਪਣੀ ਫੈਮਿਲੀ ਨਾਲ ਵੀ ਪਿਆਰ ਤੇ ਜਿਹਨੂੰ ਇਹ ਚਾਹੁੰਦਾ ਉਹਦੇ ਨਾਲ ਵੀ ਪਿਆਰ। ਤੇ ਫਿਲਮ ਦੇ ਵਿੱਚ ਕਾਫੀ ਤੁਸੀਂ ਆਪਣਾ ਟ੍ਰੇਲਰ ਦੇ ਵਿੱਚ ਤੁਸੀਂ ਕਾਫੀ ਕਨਫਿਊਜ਼ਨ ਵੇਖੀ ਹੋਣੀ ਆ, ਸ਼ਾਂਤੀ ਕੌਣ ਆ, ਉਹ ਆਪਣੀ ਨਿੱਕੀ ਸਾਲੀ ਨੂੰ ਲੈ ਕੇ ਭੱਜ ਗਿਆ ਤੇ ਇੱਕ ਪਾਸੇ ਸੋਨਮ ਆ ਮੇਰੇ ਨਾਲ। ਸੋ ਕਾਫੀ ਕੁਛ ਆ ਫਿਲਮ ਦੇ। ਇੱਕ ਤਾਂ ਟਰਾਇੰਗਲ ਹੁੰਦਾ, ਇਹ ਚਾਰ ਕੋਨੇ ਹੁੰਦੇ, ਚਾਰ ਵਾਲਾ ਸਕੇਅਰ ਹੁੰਦਾ ਇੱਥੇ ਹਨਾ, ਉਹ ਸਕੇਅਰ ਆ। ਸੋ ਤੁਸੀਂ ਦੇਖ ਸਕਦੇ ਹੋ ਫਿਲਮ ਤਾਂ ਇੱਕ ਫੁੱਲ ਐਂਟਰਟੇਨਮੈਂਟ ਆ, ਫੁੱਲ ਫੈਮਿਲੀ ਮੂਵੀ ਆ, ਤੁਸੀਂ ਸਾਰਿਆਂ ਨੇ ਫੈਮਲੀਜ਼ ਨਾਲ ਜਾ ਸਕਦੇ ਹੋ। ਪਿੰਡਾਂ ਤੇ ਆਧਾਰਿਤ ਮੂਵੀ ਆ, ਇਹਦੇ 'ਚ ਕੁਛ ਵੀ ਅਰਬਨ ਤੁਹਾਨੂੰ ਤੁਸੀਂ ਲਾਈਕ ਘਬਰਾਇਓ ਨਾ ਫਿਲਮ ਵੇਖਣ ਲੱਗੇ, ਬਹੁਤ ਅੱਛੀ ਫਿਲਮ ਹੈ।
ਅੱਛਾ, ਅੰਗਰੇਜ਼ ਫਿਲਮ ਤੋਂ ਤੁਹਾਡੀ ਸ਼ੁਰੂਆਤ ਹੋਈ ਸੀ, ਇਹ ਤੁੱਕਾ ਹੀ ਲੱਗਿਆ ਜਾਂ ਮਿਹਨਤ ਕਰਨੀ ਪਈ?
ਤੁੱਕਾ, ਤੇ ਉਸ ਤੋਂ ਬਾਅਦ 'ਚ ਇੱਥੇ ਤੱਕ ਮਿਹਨਤ ਕਰਕੇ ਤੇ ਅੱਗੇ ਹੋਰ ਮਿਹਨਤ ਕਰਾਂਗੇ, ਰੱਬ ਸੁੱਖ ਰੱਖੇ।
ਅੱਛਾ, ਤੁਹਾਡੇ ਮੁਤਾਬਕ ਅਦਾਕਾਰ ਬਣਨ ਲਈ ਜਿਸ ਮੁਕਾਮ 'ਤੇ ਤੁਸੀਂ ਹੋ, ਮਿਹਨਤ ਕਰਨੀ ਪੈਂਦੀ ਹੈ ਕਿ ਕਈ ਵਾਰੀ ਇੱਦਾਂ ਹੀ ਤੁੱਕਾ ਲੱਗ ਜਾਂਦਾ?
ਨਹੀਂ, ਮਿਹਨਤ ਬਹੁਤ ਜ਼ਰੂਰੀ ਭਾਜੀ, ਤੁਸੀਂ ਸਟੇਬਲ ਰਹਿਣ ਲਈ। ਹਿੱਟ ਹੋਣਾ it's not a big deal right now, I think so. ਹਰ ਕੋਈ ਹੋ ਸਕਦਾ ਤੇ ਮੌਕੇ ਬਹੁਤ ਆ। ਜਿੱਦਾਂ ਅਸੀਂ ਹੋਏ ਆ, ਮੈਂ 10,000 ਰੁਪਇਆ ਲਾ ਕੇ YouTube ਤੇ ਗਾਣਾ ਪਾਇਆ ਸੀ, ਮੇਰੇ ਚੱਲ ਗਿਆ ਸੀ। ਫਿਰ ਉਸ ਤੋਂ ਬਾਅਦ 'ਚ ਉਹਨੂੰ ਅੱਗੇ ਤੁਸੀਂ ਕੈਰੀ ਕਰਨਾ। ਮੇਰੇ ਕਈ ਵੀਰਾਂ ਭਰਾਵਾਂ ਦੇ ਗਾਣੇ ਆਏ ਆ, ਪਹਿਲੇ ਬਹੁਤ ਹਿੱਟ ਹੋਏ ਆ, ਦੂਜੇ ਥੋੜ੍ਹੇ ਡਾਵਾਂ ਡੋਲ ਹੋ ਗਏ because ਉਹ ਕਾਹਲੀ ਕਾਹਲੀ ਡਿਸੀਜਨ ਹੋ ਜਾਂਦੇ ਨੇ। ਥੋੜ੍ਹੇ ਨਿਮਰਤਾ ਨਾਲ ਹਿਸਾਬ ਕਿਤਾਬ ਵੇਖ ਕੇ ਉਸ ਹਿਸਾਬ ਨਾਲ ਕਰੇ ਬੰਦਾ ਹਨਾ, ਇੱਕ ਲੈਵਲ ਬਣ ਜਾਂਦਾ। ਜੇ ਤੁਸੀਂ ਚੰਗੀ ਚੀਜ਼ ਕਰਦੇ ਹੋ ਤੇ ਉਹ ਅਪ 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 ਅਪ, ਜੇ ਇੱਕ ਵੀ ਮਾੜੀ ਆ ਗਈ ਤੁਸੀਂ ਕਿਸੇ ਵੀ ਲੈਵਲ ਤੋਂ ਰਾਈਟ ਵੇ ਤੁਸੀਂ ਥੱਲੇ ਜਾ ਸਕਦੇ ਹੋ। ਸੋ ਉਹ ਧਿਆਨ ਰੱਖ ਕੇ, ਸੋ ਟੱਚਵੁੱਡ ਮੇਰੇ ਹਿੱਸੇ ਚੰਗੀਆਂ ਫਿਲਮਾਂ ਪਈਆਂ, ਕਿਸਮਤ ਵੱਲੋਂ ਵੀ ਪਈਆਂ ਤੇ ਮੈਂ ਮਿਹਨਤ ਵੀ ਬਹੁਤ ਕੀਤੀ ਭਾਜੀ।
ਹਾਂ, ਇਸ ਵੇਲੇ ਤੁਹਾਡਾ ਜਿਹੜਾ ਵਕਤ ਆ ਉਹ ਬਹੁਤ ਕੀਮਤੀ ਹੋ ਗਿਆ।
ਯੈਸ।
ਫਿਲਮਾਂ ਵੱਲ ਧਿਆਨ ਜ਼ਿਆਦਾ ਜਾਂ ਗਾਇਕੀ ਵੱਲ?
ਐਕਚੁਅਲੀ ਮੈਂ ਦੋਨਾਂ ਪਾਸੇ ਹੈ, because ਜਦੋਂ ਆਪਾਂ ਫਿਲਮਾਂ ਕਰਦੇ ਹਾਂ, ਫਿਲਮਾਂ ਦੇ ਵਿੱਚ ਵੀ ਭਾਜੀ ਆਪਣੇ ਤਿੰਨ ਤਿੰਨ ਚਾਰ ਚਾਰ ਗਾਣੇ ਹੁੰਦੇ ਆ। ਸੋ it's bit difficult ਵੀ ਉਹਦੇ 'ਚ ਤੁਸੀਂ ਕਮਰਸ਼ੀਅਲੀ ਵੀ ਗਾਣਾ ਦੇਣਾ ਆ ਤੇ ਫਿਲਮ ਦੀ ਉਸ ਸਿਚੁਏਸ਼ਨ ਨੂੰ ਵੀ ਲਾਈਕ ਸ਼ੋਰਟ, ਮਤਲਬ ਉਹ ਪੂਰਾ ਪਰਪੱਕ ਉਸ 'ਤੇ ਆਪਣਾ ਪੂਰਾ ਹਨਾ ਉੱਤੇ ਲੱਗਦਾ ਹੋਵੇ ਵੀ ਉਹ ਢੁਕਦਾ ਹੋਵੇ ਉੱਥੇ। ਸੋ it's bit difficult ਤੇ ਬਾਕੀ ਉਹ ਦੋਨੇ ਕੀੜੇ ਪੂਰੇ ਹੋ ਜਾਂਦੇ, ਉੱਧਰੋਂ ਫਿਲਮ ਵੀ ਹੋ ਜਾਂਦੀ ਤੇ ਗਾਇਕੀ ਵਾਲਾ ਵੀ ਨਿਕਲ ਜਾਂਦਾ ਭਾਜੀ।
ਅੱਛਾ, ਜਦੋਂ ਬੰਦਾ ਕੁਝ ਨਹੀਂ ਹੁੰਦਾ, ਮਤਲਬ ਕਿ ਉਹਦੇ ਕੋਲ ਗਵਾਉਣ ਨੂੰ ਕੁਝ ਨਹੀਂ ਹੁੰਦਾ, ਉਹ ਬੜਾ ਸ਼ਾਂਤ ਹੁੰਦਾ। ਜਦੋਂ ਬੰਦੇ ਕੋਲ ਗਵਾਉਣ ਨੂੰ ਬਹੁਤ ਕੁਝ ਹੋਵੇ, ਉਦੋਂ ਬੰਦੇ ਨੂੰ ਨੀਂਦ ਨਹੀਂ ਆਉਂਦੀ, ਖੌਫ ਹੁੰਦਾ। ਜਦੋਂ ਤੁਸੀਂ ਕੁਝ ਨਹੀਂ ਸੀ, ਆਰਾਮ ਸੀ, ਹੁਣ ਤੁਹਾਡੇ 'ਤੇ ਇੱਕ ਤੋਂ ਇੱਕ ਫਿਲਮ ਆ ਰਹੀਆਂ ਨੇ, ਇੱਕ ਫਿਲਮ ਹਿੱਟ ਹੋਈ, ਦੂਜੀ ਦੀ ਫੇਰ ਆਸ ਹੁੰਦੀ ਆ। ਇਸ ਵੇਲੇ ਜਿਹੜੀ ਮਾਨਸਿਕ ਸਥਿਤੀ ਤੁਹਾਡੀ ਕੀ ਬਣੀ?
ਮੈਂ ਭਾਜੀ ਬਹੁਤ ਸੈਟਿਸਫਾਈਡ ਹਾਂ ਐਕਚੁਅਲੀ। ਮੈਨੂੰ ਹਨਾ ਕੋਈ ਉਹ ਨਹੀਂ ਗਾ ਹੁੰਦਾ ਵੀ ਕਿਸੇ ਚੀਜ਼ ਦੀ ਭੁੱਖ ਹੋਣੀ ਵੀ ਆਹ ਵੀ ਕਰ ਲਓ, ਆਹ ਵੀ ਕਰ ਲਓ, ਆਹ ਵੀ ਕਰ ਲਓ। ਤੁਸੀਂ ਵੇਖਿਆ ਹੋਣਾ ਵੀ ਫਿਲਮਾਂ ਮੈਂ ਜ਼ਰੂਰ ਕੀਤੀਆਂ, ਬਟ ਉਹ ਸੁੱਖ ਨਾਲ ਕਿਰਪਾ ਵਾਹਿਗੁਰੂ ਦੀ ਮਿਹਰ ਆ ਮੇਰੇ 'ਤੇ, ਤੇ ਖਰੇ ਉਹ ਕਿਸਮਤ ਵੱਲੋਂ ਤੇ ਅਸੀਂ ਮਿਹਨਤ ਵੀ ਕੀਤੀ ਤੇ ਉਹ ਸਾਰੀਆਂ ਠੀਕ ਰਹੀਆਂ। I will try my best ਕਿ ਮੈਂ ਸਾਰੀਆਂ ਫਿਲਮਾਂ ਚੰਗੀਆਂ ਕਰਾਂ ਵੱਧ ਵੀ। ਅਜੇ ਕੋਈ ਮੈਂ ਕੋਈ ਸਾਈਨ ਨਹੀਂ ਗਾ ਕੀਤਾ ਕਿਸੇ ਨਾਲ, ਸਿਰਫ ਆ ਇੱਕ ਇਸ ਤੋਂ ਬਾਅਦ 'ਚ ਆਪਾਂ ਨਵੀਂ ਫਿਲਮ ਥੋੜ੍ਹੇ ਦਿਨਾਂ ਤੱਕ ਜੋ ਤੁਹਾਡੇ ਨਾਲ ਇੰਟਰਵਿਊ ਕਰਕੇ ਆਪਾਂ ਉਸ 'ਤੇ ਵੀ ਪੂਰੀ ਇੱਕ ਰੱਖਾਂਗੇ ਆਪਾਂ ਕਾਈਂਡ ਆਫ ਪ੍ਰੈਸ ਕਾਨਫਰੰਸ ਜਾਂ ਆਪਾਂ ਵਨ ਔਨ ਵਨ ਕਰ ਲਾਂਗੇ ਉਸ 'ਤੇ ਇੰਟਰਵਿਊ। ਸੋ ਉਹ ਵੀ ਅਸੀਂ ਜਲਦੀ ਅਨਾਉਂਸ ਕਰਾਂਗੇ। ਬਟ ਫਿਲਹਾਲ ਦੀ ਘੜੀ 30 ਤਰੀਕ NIKKA ZAILDAR ਆ ਤੇ ਉਹ ਤੁਸੀਂ ਸਾਰਿਆਂ ਨੇ ਵੇਖਣ ਜਾਣਾ ਤੇ ਮੈਂ ਭਾਈ ਸੈਟਿਸਫਾਈਡ ਹਾਂ, ਆਮ ਸੈਟਿਸਫਾਈਡ ਵਿਦ my work ਤੇ ਮੈਂ ਅੱਗੇ ਮਿਹਨਤ ਕਰਨੀ ਹੋਰ।
ਅੱਛਾ ਐਮੀ, ਇੰਡਸਟਰੀ ਨਾਲ ਜਿਹੜੇ ਲੋਕ ਜੁੜੇ ਨੇ, ਜਿਹੜੇ ਤੁਹਾਡੇ ਦੋਸਤ ਮਿੱਤਰ ਨੇ ਨੇੜੇ ਤੇੜੇ ਨੇ, ਉਹਨਾਂ ਦਾ ਇਹ ਕਹਿਣਾ ਵੀ ਜਿਵੇਂ ਜਿਵੇਂ ਐਮੀ ਦੀ ਫਿਲਮ ਆ ਰਹੀ ਆ, ਐਮੀ ਦੇ ਵਤੀਰੇ 'ਚ ਬਦਲਾਅ ਆ ਰਿਹਾ।
ਚੰਗਾ ਹੋ ਰਿਹਾ ਮੇਰਾ ਵਤੀਰਾ ਭਾਈ।
ਨਹੀਂ, ਲੋਕਾਂ ਦਾ ਕਹਿਣਾ ਉਹਦਾ ਵਤੀਰਾ ਥੋੜ੍ਹਾ ਰੁੱਖਾ ਹੋ ਰਿਹਾ, ਥੋੜ੍ਹਾ ਖਿਝਣ ਲੱਗ ਗਿਆ ਅੱਗੇ ਨਾਲੋਂ।
ਨੋ ਨੋ ਨੋ, ਪਹਿਲਾਂ ਬਹੁਤ ਖਿੱਚਦਾ ਹੁੰਦਾ ਸੀ, ਹੁਣ ਤਾਂ ਭਾਜੀ ਤੁਸੀਂ ਲਾਈਕ ਤੁਸੀਂ ਇੰਟਰਵਿਊ ਚੈੱਕ ਕਰ ਲਿਓ, ਜਦੋਂ ਇਹ ਅੱਲ੍ਹੜ ਉਮਰ ਨਹੀਂ, ਅੱਲ੍ਹੜ ਨਹੀਂ ਵੈਸੇ ਹੀ ਉਦੋਂ ਜਦੋਂ ਸਟਾਰਟਿੰਗ ਕੀਤੀ ਸੀ ਇਸ ਚੀਜ਼ ਦੀ ਸਮਝ ਨਹੀਂ ਸੀ। ਜਿੱਦਾਂ ਆਪਾਂ ਹੁਣ ਅਮਰਿੰਦਰ ਭਾਜੀ ਨਾਲ ਮਿਲੇ, ਉਹ ਕਿੰਨੇ ਨਿੱਘੇ ਸੁਭਾਅ ਦੇ ਆ, ਉਹਨਾਂ ਤੋਂ ਬਹੁਤ ਕੁਝ ਸਿੱਖਿਆ ਮੈਂ। ਬਿੰਨੂ ਭਾਜੀ ਨਾਲ ਰਹਿੰਦਾ, ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਮੇਰੇ ਮਿੱਤਰ ਪਿਆਰੇ ਹੋਰ ਵੀ ਆ, ਉਹ ਸਮਝਾਉਂਦੇ ਵੀ ਰਹਿੰਦੇ ਆ, ਜਿੱਦਾਂ ਜੱਸੀ ਬੱਬਲ ਹੋਣਾਂ ਨੇ ਬਹੁਤ ਸਮਝਾਇਆ ਉਹਨਾਂ ਨੇ ਮੈਨੂੰ ਵੀ ਐਵੇਂ ਇੱਦਾਂ ਇੱਦਾਂ ਇੱਦਾਂ। ਮੈਂ ਹਰੇਕ ਬੰਦੇ ਤੋਂ ਸਿੱਖਿਆ ਭਾਜੀ।
ਅੱਛਾ, ਕੰਟਰੋਵਰਸੀ ਤੁਹਾਡੇ ਨਾਲ ਕਿਤੇ ਨਾ ਕਿਤੇ ਜੁੜ ਜਾਂਦੀ, ਇਹ ਨਜਾਇਜ਼ ਹੀ ਜੁੜ ਜਾਂਦੀ, ਕਈ ਵਾਰੀ ਜਾਇਜ਼ ਵੀ ਜੁੜਦੀ, ਜਿਵੇਂ ਤੁਹਾਡਾ ਦਾਰੂ ਵਾਲਾ ਗਾਣਾ ਆਇਆ ਸੀ ਇੱਦਾਂ ਦਾ, ਇਹ ਅਜਿਹੇ ਗਾਣੇ ਗਾਏ ਕਿਉਂ ਜਾਂਦੇ ਜਿਹਨਾਂ ਤੋਂ ਬਾਅਦ ਮਾਫੀ ਮੰਗਣੀ ਪਵੇ?
ਹਾਂ, ਮੈਂ ਹੁਣ ਤਾਂ ਹੀ ਮਾਫੀ ਮੰਗੀ ਸੀ ਭਾਜੀ ਵੀ ਮੈਂ ਉਦੋਂ ਹੁਣ ਅੱਗੇ ਤੋਂ ਅੱਗੇ ਇਸ ਚੀਜ਼ ਦਾ ਮੈਂ ਧਿਆਨ ਰੱਖਣਾ ਆ। ਸੋ ਲੋਕੀ ਮੇਰੀਆਂ ਫਿਲਮਾਂ ਵੇਖਣ ਜਾਂਦੇ ਆ, ਫੈਮਲੀਜ਼ ਮੇਰੀਆਂ ਫਿਲਮਾਂ ਵੇਖਣ ਜਾਂਦੀਆਂ, ਮੈਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦਾ। ਉਹੀ ਗੱਲ ਆ ਨਾ ਇੱਕ ਵੀ ਚੇਂਜ ਹੋ ਰਿਹਾ ਮੈਂ। ਸੋ ਕਿਸੇ ਬੰਦੇ ਨੂੰ ਚੇਂਜ ਹੁੰਦਾ ਆ ਤੇ ਉਹ ਫਰਕ ਵੀ ਮੈਨੂੰ ਆਪਣੇ ਆਪ 'ਚ ਵੀ ਲੱਗਦਾ ਤੇ ਜਿਹੜੇ ਮੇਰੇ ਨਾਲ ਰਹਿੰਦੇ ਸਾਡੇ ਸੱਜਣ ਮਿੱਤਰ ਉਹਨਾਂ ਨੂੰ ਵੀ ਲੱਗਦਾ ਆ। ਸੋ ਮੈਂ ਜੇ ਫਿਰ ਵੀ ਕਿਸੇ ਨੂੰ ਹਰਟ ਕੀਤਾ, ਸਾਡਾ ਕੋਈ ਕਲਾਕਾਰ ਵੀਰ ਭਰਾ ਵੀ ਮਿੱਤਰ ਰੁੱਸਿਆ, ਮੈਂ ਕਿਹਾ ਮੇਰਾ ਕੋਈ ਵਤੀਰਾ ਨਹੀਂ ਰੁੱਖਾ ਹੋਇਆ, ਕਿਸੇ ਨਾਲ ਵੀ ਮੈਂ ਮਾੜਾ ਨਹੀਂ ਬੋਲਿਆ। ਸੋ ਮੇਰਾ ਸਭ ਨਾਲ ਠੀਕ ਹੈ ਜੀ, ਸਾਰੇ ਮੈਨੂੰ ਪਿਆਰ ਕਰਦੇ ਤੇ ਮੈਂ ਸਾਰਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ।
ਅੱਛਾ, ਮੀਡੀਆ ਵਾਲੇ ਵੀ ਕਹਿੰਦੇ ਨੇ ਜਦੋਂ ਐਮੀ ਆਉਂਦਾ ਫੋਟੋ ਨਹੀਂ ਢੰਗ ਨਾਲ ਖਿਚਾਉਂਦਾ, ਇੰਟਰਵਿਊ ਨਹੀਂ ਢੰਗ ਨਾਲ ਦਿੰਦਾ। ਇਹ ਮੀਡੀਆ ਦਾ ਕਸੂਰ ਹੈ ਜਾਂ ਤੁਹਾਡਾ ਕਸੂਰ ਹੈ ਇਹ 'ਚ?
ਨਹੀਂ ਨਹੀਂ ਭਾਈ, ਮੈਂ ਫੋਟੋਆਂ ਪੂਰੇ ਕੜੇਲ ਘੱਟ। ਪਿਛਲੇ ਸਾਡੀ ਲਾਈਕ ਜਦੋਂ ਫਿਲਮ ਆਈ ਸੀਗੀ ਆਪਣੀ ਬੰਬੂ ਘਾਟ, ਉਦੋਂ ਵੀ ਮੈਂ ਤੇ ਬਿੰਨੂ ਭਾਜੀ ਸੀਗੇ ਇਕੱਠੇ। ਉਹ ਲਾਈਕ ਉਹ ਮੀਡੀਆ ਥੋੜ੍ਹਾ ਜਿਹਾ ਫਰਸਟ੍ਰੇਟ ਸੀਗਾ ਉਦੋਂ, ਕੋਈ ਹੋਰ ਚੱਕਰ ਨਹੀਂ ਸੀਗਾ। ਅਸੀਂ ਥੋੜ੍ਹਾ ਜਿਹਾ ਲੇਟ ਸੀਗੇ, ਅਸੀਂ ਆਉਣਾ ਸੀ ਅੰਮ੍ਰਿਤਸਰ ਤੋਂ ਸਵੇਰੇ, ਪਹਿਲੋਂ ਅੰਮ੍ਰਿਤਸਰ ਸੀ ਸਾਡੀ ਤੇ ਪ੍ਰੈਸ ਕਾਨਫਰੰਸ ਰਾਈਟ ਵੇ ਲੁਧਿਆਣੇ ਸੀ, ਲੁਧਿਆਣੇ ਤੋਂ ਬਾਅਦ 'ਚ ਚੰਡੀਗੜ੍ਹ ਸੀਗੇ। ਸੋ ਅੱਧਾ ਪੌਣਾ ਘੰਟਾ ਰਾਹ ਟ੍ਰੈਫਿਕ ਕਰਕੇ ਅਸੀਂ ਲੇਟ ਹੋ ਗਏ। ਸੋ ਹੋਰ ਕੋਈ ਰੀਜ਼ਨ ਨਹੀਂ ਹੈਗਾ। ਪਰ ਸੋ ਮੀਡੀਏ ਦਾ ਅਸੀਂ ਬਹੁਤ ਬਹੁਤ thank you ਕਰਦਾ, ਤੁਸੀਂ ਸਾਡੀ ਇੰਨੀ ਭਾਈ ਸਪੋਰਟ ਕਰਦੇ ਆ, ਤੁਸੀਂ ਸਾਡੀਆਂ ਫਿਲਮਾਂ ਬਾਰੇ ਚੰਗਾ ਲਿਖਦੇ ਹੋ ਤੇ ਸਾਰਾ ਸਾਡੀ ਸਪੋਰਟ ਕਰਦੇ ਆ। ਹੁਣ ਇੱਥੇ ਕੋਈ ਫਾਇਦੇ ਨੂੰ ਤਾਂ ਆਉਂਦਾ ਨਹੀਂ ਜਾਂ ਉਹਨਾਂ ਨੂੰ ਪੈਸੇ ਬੰਨੇ ਆ, ਹਰੇਕ ਬੰਦਾ ਸਾਡੀ ਸਪੋਰਟ ਵਾਸਤੇ ਆਉਂਦਾ ਨਾ ਇੱਥੇ, ਉਹਨਾਂ ਨੇ ਆਰਟੀਕਲ ਛਾਪਣਾ, ਆਪਣਾ ਟਾਈਮ ਦੇਣਾ, ਸਾਰੇ ਇੱਥੇ ਆ ਕੇ ਬੈਠੇ ਆ। ਮੈਂ ਸਾਰਿਆਂ ਦੀ ਬਹੁਤ ਰਿਸਪੈਕਟ ਕਰਦਾ, ਮੈਂ ਬਹੁਤ thank you ਕਰਦਾ ਸਾਰਿਆਂ ਦਾ।
ਅੱਛਾ, ਹੁਣ ਤੱਕ ਤੁਸੀਂ ਇੱਕ ਸਿੰਗਲ ਟਰੈਕ 'ਤੇ ਦੌੜਦੇ ਆ ਰਹੇ, ਤੁਹਾਡੀਆਂ ਫਿਲਮਾਂ ਲਗਭਗ ਇੱਕੋ ਜਿਹੀਆਂ ਨੇ, ਤੁਹਾਡਾ ਜਿਹੜਾ ਅੰਗਰੇਜ਼ ਵਾਲਾ ਕਰੈਕਟਰ ਹਿੱਟ ਹੋ ਗਿਆ, ਉਹਨੂੰ ਹੀ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਹੜੀ SAHAB BAHADUR ਆ, ਇੱਕ ਡਿਫਰੈਂਟ ਜੋਨਰ ਦੀ ਫਿਲਮ ਹੈ, ਇਹਦੇ ਲਈ ਕਿਸ ਤਰੀਕੇ ਦੀ ਤਿਆਰੀ ਚੱਲ ਰਹੀ ਹੈ?
ਉਹ it's a kind of like ਉਹ ਤੁਹਾਨੂੰ ਪਤਾ ਹੀ ਉਹ ਇਨਵੈਸਟੀਗੇਸ਼ਨ ਆ ਤੇ ਉਹਦੇ 'ਚ ਪੁਲਿਸ ਆ ਤੇ ਉੱਦਾਂ ਦੀ ਤਿਆਰੀ, ਉੱਦਾਂ ਦਾ ਲਾਈਕ ਮੈਂ ਸਰਚ ਕਰਦਾ ਰਹਿੰਦਾ ਵੀ ਕਿਹੜਾ ਬੰਦਾ ਕਿੱਦਾਂ। ਸਾਡੇ ਲਾਈਕ ਜਿਹੜੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਸਾਡੇ ਕਈ ਸੱਜਣ ਮਿੱਤਰ ਹੈਗੇ ਨੇ, ਮੈਂ ਉਹਨਾਂ ਨਾਲ ਵੀ ਕਰਦਾ ਹੁੰਦਾ। ਸਾਡੇ ਲਾਈਕ ਹਾਕੀ ਵਾਲੇ ਤੇਜਵੀਰ ਭਾਜੀ ਆ ਹੁੰਦੂ ਸਾਹਿਬ ਜਲੰਧਰ ਤੋਂ, ਉਹ DSP ਸਾਹਿਬ ਨੇ ਉੱਥੇ, ਸੋ ਉਹਨਾਂ ਨਾਲ ਵੀ ਪੁੱਛਦਾ ਰਹਿੰਦਾ ਹੁੰਦਾ ਉੱਦਾਂ ਦੀ ਲੁੱਕ, ਉਹਨਾਂ ਦੀ ਲੁੱਕ ਵਾਈਜ਼ ਉਹਨਾਂ ਨੂੰ ਵੇਖਦੇ ਰਹਿਣਾ ਵੀ ਇਹ ਕਿੱਦਾਂ ਬੋਲਦੇ ਆ, ਹਨਾ, ਕਿੱਦਾਂ ਪੰਜਾਬ ਪੁਲਿਸ ਦਾ ਤਰੀਕਾ ਹੈ, ਕਿੱਦਾਂ ਉਹ ਇਨਵੈਸਟੀਗੇਟ ਕਰਦੇ ਆ ਤੇ ਕਿੱਦਾਂ ਉਹ ਕਾਮ ਤਰੀਕੇ ਨਾਲ ਅੱਛੀ ਫਿਲਮ ਬਣਾਵਾਂਗੇ। ਉਹਦੇ 'ਚ ਵੀ ਅਸੀਂ ਲਾਈਕ ਚੰਗੀ ਪੰਜਾਬ ਪੁਲਿਸ, ਚੰਗਾ ਨਜ਼ਰੀਆ ਰੱਖ ਕੇ ਚੰਗੀਆਂ ਚੀਜ਼ਾਂ ਉਹਦੇ 'ਚ ਵਿਖਾਵਾਂਗੇ।
ਅੱਛਾ, ਇਹ ਵੀ ਪਤਾ ਲੱਗਿਆ ਵੀ ਐਮੀ ਨੇ ਇਸ ਤੋਂ ਇਲਾਵਾ ਹੋਰ 5-6 ਫਿਲਮਾਂ ਹੋਰ ਸਾਈਨ ਕੀਤੀਆਂ, ਇਹਦੇ 'ਚ ਕਿੰਨੀ ਕੁ ਸੱਚਾਈ ਆ?
ਜਮਾਂ ਹੀ ਸੱਚਾਈ ਨਹੀਂ, ਝੂਠ ਹੈ ਸਰ। ਇੱਕੋ ਹੀ ਫਿਲਮ ਆ ਬਸ ਜਿਹੜੀ SAHAB BAHADUR, ਉਹੀ ਸਾਈਨ ਆ। ਬਾਕੀ ਮਾਈਂਡ ਦੇ ਵਿੱਚ ਆ ਕਿਹੜੀ ਸਕ੍ਰਿਪਟ, ਕਿੱਦਾਂ ਦੀ ਸਕ੍ਰਿਪਟ ਕਰਨੀ ਆ। ਸਕ੍ਰਿਪਟਾਂ ਸੁਣੀਆਂ ਹੋਈਆਂ ਨੇ, ਸਾਈਨ ਕੁਛ ਵੀ ਨਹੀਂ, ਨਾ ਕਿਤੋਂ ਐਡਵਾਂਸ ਆਇਆ, ਨਥਿੰਗ। ਇੱਕੋ ਫਿਲਮ ਆ SAHAB BAHADUR ਜਿਹੜੀ ਹੁਣ ਸ਼ੁਰੂ ਹੋ ਜਾਣੀ ਹੈ ਜੀ।
ਅੱਛਾ, ਜਦੋਂ ਤੁਸੀਂ ਫਿਲਮਾਂ 'ਚ ਕੰਮ ਕਰਨ ਲੱਗ ਜਾਂਦੇ, ਤੁਹਾਡੇ ਕੋਲੇ ਬਹੁਤ ਸਾਰੇ ਕਿਰਦਾਰ ਆਉਣ ਲੱਗ ਜਾਂਦੇ ਨੇ, ਤੁਹਾਡੀ ਸੋਚ ਉੱਚੀ ਹੋ ਜਾਂਦੀ ਆ। ਇਸ ਵੇਲੇ ਤੁਸੀਂ ਜਿੱਥੇ ਖੜ੍ਹੇ ਹੋ, ਇੱਥੇ ਖੜ੍ਹ ਕੇ ਕੀ ਸੋਚਦੇ ਹੋ ਵੀ ਮੈਂ ਉੱਥੇ ਪਹੁੰਚਣਾ ਜਾਂ ਮੈਂ ਇੱਦਾਂ ਦਾ ਕਿਰਦਾਰ ਨਿਭਾਉਣਾ ਚਾਹੁੰਦਾ?
ਹਾਂ, ਇੱਕ ਲੈਵਲ ਆ ਭਾਜੀ, ਜਿੱਦਾਂ ਆਪਾਂ ਕੋਈ ਵੀ ਫੋਰ ਐਗਜ਼ਾਮਪਲ ਤੁਸੀਂ ਡਿਪਾਰਟਮੈਂਟ ਲਾ ਲਓ, ਕੋਈ ਵੀ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਹੀ ਲਾ ਲਓ, ਬੰਦਾ ਪਹਿਲਾਂ ਸਿਪਾਹੀ ਭਰਤੀ ਹੁੰਦਾ, ਫਿਰ ਉਸ ਤੋਂ ਬਾਅਦ ਹੌਲਦਾਰ ਬਣਦਾ, ਅੱਗੇ ਇੰਸਪੈਕਟਰ ਬਣਦਾ, ਅੱਗੇ DSP ਬਣ ਗਿਆ, ਐਸਐਸਪੀ ਬਣ, SP ਬਣ ਗਿਆ, SSP ਬਣ ਗਿਆ, ਅੱਗੇ ਪ੍ਰਮੋਸ਼ਨ ਹੁੰਦਾ ਰਹਿੰਦਾ। ਪਹਿਲਾਂ ਸਿੰਗਲ ਟਰੈਕ ਕੀਤਾ, ਫਿਰ ਇੱਕ ਐਲਬਮ ਕੀਤੀ, then ਉਸ ਤੋਂ ਬਾਅਦ 'ਚ ਦੂਜੀ ਐਲਬਮ, ਫਿਰ ਸੈਕਿੰਡ ਲੀਡ, ਫਿਰ ਕਾਈਂਡ ਆਫ ਡੇਢ ਕੁ ਲੀਡ, ਫਿਰ ਸਿੰਗਲ ਲੀਡ, ਹੈ ਨਾ। ਤੇ ਫਿਰ ਉਸ ਤੋਂ ਬਾਅਦ ਮੇਰਾ ਮੇਨ ਮੋਟਿਵ ਆ ਮੈਂ ਕੋਈ ਬਾਇਓਪਿਕ ਕਰਾਂ ਨਾ ਕਿਸੇ ਵੀ ਕਰੈਕਟਰ 'ਤੇ, ਜੋ ਵੀ ਅੱਛਾ ਕਰੈਕਟਰ ਆ, ਜਾਂ ਕੋਈ ਕਿਸੇ ਲਾਈਕ ਕਿਸੇ ਗੇਮ 'ਤੇ ਜਾਂ ਇੰਡੀਅਨ ਆਰਮੀ 'ਤੇ ਕਰੀਏ ਤੇ ਜਾਂ ਮਤਲਬ ਆਪਣੀ ਸਿੱਖ ਰੈਜੀਮੈਂਟ ਦੇ ਵਿੱਚ, ਮੈਨੂੰ ਬਹੁਤ ਅੱਛਾ ਲੱਗਦਾ ਕੁਛ ਇੱਦਾਂ ਦਾ ਕਰਾਂ, ਲਾਈਕ ਲੋਕੀ ਕਹਿਣ ਵੀ "We are proud of you, Ammy."
ਅੱਛਾ, ਤੁਸੀਂ ਲਗਾਤਾਰ ਸਿੱਖਦੇ ਆ ਰਹੇ ਹੋ, ਕਦੇ ਸ਼ੀਸ਼ੇ ਮੂਹਰੇ ਖੜ੍ਹ ਕੇ ਤੁਹਾਨੂੰ ਮਹਿਸੂਸ ਹੋਇਆ ਹੋਵੇ ਯਾਰ ਇਹ ਬੰਦਾ ਜੇ ਮੈਨੂੰ ਐਕਟਿੰਗ ਨਾ ਸਿਖਾਉਂਦਾ ਸ਼ਾਇਦ ਮੈਂ ਐਕਟਰ ਨਾ ਹੁੰਦਾ, ਇੱਦਾਂ ਦਾ ਬੰਦਾ?
ਮੈਨੂੰ ਬਹੁਤ ਜ਼ਿਆਦਾ, ਮੈਂ ਲਾਈਕ ਅੰਬਰ ਭਾਜੀ ਦਾ ਬਹੁਤ ਬਹੁਤ thank you ਕਰਦਾ, he is one of the best writer in Punjabi industry. ਬਾਕੀ ਜਿਹੜੇ ਸਾਡੇ ਆ, ਸਾਡੀ NIKKA ZAILDAR ਦਾ ਜੱਗੀ ਸਾਡਾ ਬਹੁਤ ਘੈਂਟ ਯਾਰ ਆ, ਬਹੁਤ ਵਧੀਆ ਮਿੱਤਰ ਆ, he is very talented. ਅੱਗੇ ਹਿੰਦੀ ਮੂਵੀਜ਼ ਕਰਦੇ ਪਏ ਆ ਜੱਗੀ ਵੀਰੇ ਹੋਣੀ। ਤੇ ਜਸ ਗਰੇਵਾਲ ਜਿਨ੍ਹਾਂ ਨੇ ਬੰਬੂ ਘਾਟ, ਉਹ ਵੀ ਕੋਈ ਆਈਡੀਆ ਲਿਖਦਾ ਰਾਈਟ ਅਵੇ ਮੈਨੂੰ ਸ਼ੇਅਰ ਕਰਦੇ ਆ। ਅੰਬਰ ਭਾਜੀ ਕੁਛ ਲਿਖਦਾ, ਰਾਈਟ ਅਵੇ ਮੇਰੇ ਨਾਲ ਸ਼ੇਅਰ ਕਰਦੇ। ਮੈਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਤੇ ਅੰਬਰ ਭਾਜੀ ਨੇ ਮੇਰੀ ਬਹੁਤ ਹੈਲਪ ਕੀਤੀ ਆ। ਤੇ ਪਹਿਲੇ ਸੈੱਟ ਤੇ ਅਮਰਿੰਦਰ ਭਾਜੀ ਸੀਗੇ ਨਾਲ, ਉਹਨਾਂ ਨੇ ਬਹੁਤ ਜ਼ਿਆਦਾ ਹੈਲਪ, ਬਹੁਤ ਜ਼ਿਆਦਾ ਸਿਖਾਇਆ। ਤੇ ਨਾਲ ਸੋਹੀ ਸਾਹਿਬ ਸੀਗੇ, ਜਿੱਦਾਂ ਆਪਾਂ ਪਹਿਲਾਂ ਡਿਸਕਸ ਕਰ ਰਹੇ, he is one of the living legend ਤੇ ਉਹਨਾਂ ਵਰਗਾ ਮੇਰੇ ਕੋਲ ਕੋਈ ਬਾਕਮਾਲ ਮੇਲ ਐਕਟਰਸ ਦੇ ਵਿੱਚੋਂ ਹੈ ਨਹੀਂਗਾ ਕੋਈ ਜਿੰਨੇ ਸੋਹੀ ਸਾਹਿਬ ਨੇ।
ਅੱਛਾ, ਹੁਣ ਤੱਕ ਦੇ ਸਫ਼ਰ ਦੌਰਾਨ ਕੋਈ ਯਾਦਗਾਰੀ ਘਟਨਾ ਫਿਲਮ ਦੌਰਾਨ ਜਾਂ ਗਾਇਕੀ ਦੌਰਾਨ ਜਿਹੜੀ ਤੁਹਾਨੂੰ ਤਮਾਮ ਉਮਰ ਯਾਦ ਰਹੂਗੀ?
ਬਸ ਸਟਾਰਟਿੰਗ ਦੇ ਵਿੱਚ ਮੈਨੂੰ ਅੰਬਰ ਭਾਜੀ ਨੇ ਕਿਹਾ ਸੀਗਾ, ਜਦੋਂ ਮੈਂ ਪਹਿਲਾਂ ਮੇਰਾ ਬਹੁਤ ਨਰਵਸ ਸੀਗਾ first day, like I was on shoot ਅੰਗਰੇਜ਼ ਦੇ ਸੈੱਟ ਤੇ, ਹਨਾ, ਤੇ ਉਹ ਪਹਿਲੇ ਦਿਨ ਮੈਨੂੰ ਅੱਧੀਆਂ ਬਾਹਾਂ ਵਾਲਾ ਕੁੜਤਾ ਦੇ ਦਿੱਤਾ ਤੇ ਮੈਂ ਕੌਨਫੀਡੈਂਟ ਨਹੀਂ ਸੀ। ਜਦੋਂ ਤੁਹਾਡੇ ਕੱਪੜੇ ਨਾ ਠੀਕ ਹੋਣ ਜਾਂ ਪੱਗ ਨਾ ਠੀਕ ਬੰਨੀ ਜਾਵੇ, ਤੁਸੀਂ ਸਾਰਾ ਦਿਨ ਵੈਸੇ ਨਹੀਂ ਕੌਨਫੀਡੈਂਟ ਰਹਿੰਦਾ, ਹਨਾ, ਕੌਨਫੀਡੈਂਸ ਨਹੀਂ ਸੀ ਹੈਗਾ ਉਦੋਂ। ਤੇ ਉਹ ਫਿਰ ਮੈਨੂੰ ਅੰਬਰ ਭਾਈ ਨੇ ਹੱਲਾਸ਼ੇਰੀ ਦਿੱਤੀ, ਕਹਿੰਦਾ ਚੁੱਪਚਾਪ ਹੱਸ ਕੇ ਡਾਇਲੋਗ ਬੋਲੀ ਚੱਲ। ਸਾਰੀ ਫਿਲਮ ਦੇ ਡਾਇਲੋਗ ਕਹਿੰਦਾ ਹੱਸ ਕੇ ਬੋਲਣੇ ਆ। ਉਹ ਸਾਰੀ ਫਿਲਮ ਦੇ ਡਾਇਲੋਗ ਕਾਈਂਡ ਆਫ ਹੱਸ ਕੇ ਜੇ ਮਸ਼ਕਰੀਆਂ ਨਾਲ ਬੋਲੇ ਆ। ਸੋ ਚੰਗੀਆਂ ਹਾਸੀਆਂ ਖੇਡੀਆਂ ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਜੀ।
ਅੱਛਾ, ਕਦੇ ਕਿਸੇ ਨੇ ਕਿਹਾ ਵੀ ਅੰਬਰ ਆਪਣਾ ਐਮੀ ਤੈਨੂੰ ਹਜੇ ਐਕਟਿੰਗ ਨਹੀਂ ਆਉਂਦੀ, ਤੈਨੂੰ ਹੋਰ ਸਿੱਖਣਾ ਪਊ, ਜਾਂ ਕਿਸੇ ਨੇ ਕਿਹਾ ਵੀ ਐਮੀ ਤੂੰ ਜੋ ਕਰ ਰਿਹਾ ਬਹੁਤ ਵਧੀਆ ਕਰ ਰਿਹਾ, ਇਸ ਤੋਂ ਅੱਗੇ ਕਰਨ ਦੀ ਲੋੜ ਨਹੀਂ?
ਮੈਂ ਭਾਈ I don't want be an hero, I just want be an actor ਤੇ ਮੈਂ ਐਕਟਿੰਗ ਨਹੀਂ ਕਰਨੀ ਚਾਹੁੰਦਾ।
ਜੋ ਰੀਅਲ ਆ ਨਾ, ਰੀਅਲ ਕਰੈਕਟਰ ਵੀ ਜਿੱਦਾਂ ਤੁਸੀਂ ਬੋਲਦੇ ਆ ਕੁਛ, ਤੁਹਾਨੂੰ ਐ ਨਾ ਹੋਵੇ ਵੀ ਤੁਸੀਂ ਫੋਰ ਐਗਜ਼ਾਮਪਲ ਮੈਨੂੰ ਅੰਬਰ ਭਾਈ ਦੱਸਿਆ ਕਿ ਅੱਜ ਕੱਲ੍ਹ ਐਕਟਿੰਗ ਜਾਂ ਤਾਂ ਲਾਈਕ ਆਓ ਜੀ ਪਲੀਜ਼ ਬੈਠੋ ਜੀ, ਕਿਵੇਂ ਹੋ ਜੀ, ਸਭ ਠੀਕ ਠਾਕ, it's a kind of acting. ਜੇ ਤੁਸੀਂ ਨਾਰਮਲ ਕਹਿ ਦੋਗੇ ਇਹਨੂੰ ਆਓ ਜੀ ਪਲੀਜ਼ ਸਰ ਬੈਠੋ ਜੀ, ਇਹ ਜ਼ਿਆਦਾ ਸੋਹਣਾ ਲੱਗਦਾ ਅੱਜ ਕੱਲ੍ਹ।
ਅੱਛਾ, ਹੁਣ ਜਿਹੜੀ ਤੁਹਾਡੀ ਫਿਲਮ ਆ ਰਹੀ ਆ, ਇਸ ਫਿਲਮ ਨੂੰ ਦੀ ਜਿਹੜੀ USP ਤੁਸੀਂ ਕਿਸ ਨੂੰ ਮੰਨਦੇ ਹੋ? ਆਪਣੇ ਆਪ ਨੂੰ ਮੰਨਦੇ ਹੋ, ਫਿਲਮ ਦੇ ਸਬਜੈਕਟ ਨੂੰ ਮੰਨਦੇ ਹੋ ਜਾਂ ਸੋਨਮ ਨੂੰ ਮੰਨਦੇ ਹੋ?
ਨੋ, ਸਬਜੈਕਟ ਤੇ ਬਾਕੀ ਸਾਡੇ living legend Nirmal Rishi ma'am, she is one of the best ਤੇ ਤੁਸੀਂ ਸਾਰੇ ਜਾਣਦੇ ਹੋ ਉਹਨਾਂ ਨੂੰ, ਅੱਜ ਤੱਕ ਸਾਰੀਆਂ ਫਿਲਮਾਂ ਦੇ ਵਿੱਚ ਵੇਖਿਆ ਹੀ ਆ, ਅੰਗਰੇਜ਼ ਤੋਂ ਲੈ ਕੇ ਉਸ ਤੋਂ ਬਾਅਦ ਆਪਣਾ ਲਵ ਪੰਜਾਬ ਸੀਗੀ। ਉਹਨਾਂ ਨੇ ਬਹੁਤ ਜ਼ਿਆਦਾ ਅੱਛੀ ਫਿਲਮ ਦੇ ਵਿੱਚ ਇੱਕ ਟੋਨ ਆ ਉਹਨਾਂ ਦੀ ਲਾਊਡ, ਸਾਰੀ ਫਿਲਮ ਦੇ ਵਿੱਚ ਲਾਊਡ ਟੋਨ ਆ, ਇੰਨੀ ਕੁ ਐਨਰਜੀ, ਇੰਨੀ ਕੁ ਪੋਜ਼ੀਟਿਵਿਟੀ ਮਿਲਦੀ ਆ ਉਹਨਾਂ ਤੋਂ। ਉਹਨਾਂ ਦਾ ਬਹੁਤ ਵੱਡਾ ਹੱਥ ਹੈ ਇਹ ਫਿਲਮ ਦੇ ਵਿੱਚ। ਤੇ ਬਾਕੀ ਤੁਸੀਂ ਜਦੋਂ ਫਿਲਮ ਵੇਖੋਗੇ ਤੁਹਾਨੂੰ ਇਕੱਲਾ ਇਕੱਲਾ ਕਰੈਕਟਰ, ਇਕੱਲੇ ਇਕੱਲੇ ਬੰਦੇ ਨੇ ਇਨਸਾਫ ਫਿਲਮ ਦੇ ਨਾਲ ਕੀਤਾ ਹੈ। ਡਾਇਰੈਕਟਰਸ ਤੋਂ ਲੈ ਕੇ ਸਿਮਰ ਭਾਜੀ ਦਾ ਬਹੁਤ ਬਹੁਤ thanks ਕਰਦੇ ਹਾਂ ਅਸੀਂ। ਸ਼ਾਹ ਜੀ ਨੇ ਮਿਊਜ਼ੀਕਲੀ ਬਹੁਤ ਜ਼ਿਆਦਾ ਵਧੀਆ ਕੀਤਾ ਆ ਐਂਡ ਜੱਗੀ ਨੇ ਲਿਖੀ ਬਹੁਤ ਸੋਹਣੀ ਆ। ਸਾਡੇ DOP ਸਾਹਿਬ ਤੇ ਸਾਡੇ ਪ੍ਰੋਡਿਊਸਰਸ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਫਿਲਮ ਨੂੰ ਅੱਛੀ ਬਣਾਉਣ ਦੇ ਵਿੱਚ। ਤੇ ਵਾਹਿਗੁਰੂ ਕਰੇ ਵੀ ਫਿਲਮ ਠੀਕ ਰਵੇ, ਵਾਹਿਗੁਰੂ ਮਿਹਰ ਕਰੇ ਤੇ ਸਾਡੇ ਪ੍ਰੋਡਿਊਸਰਸ ਵੀ ਬਚਣ। ਮੇਰੀ ਇਹੀ ਹੁੰਦੀ ਹੈ ਵੀ ਸਾਡੇ ਪ੍ਰੋਡਿਊਸਰਸ ਬਚ ਜਾਣ। ਕੋਈ ਵੀ ਆਪਾਂ ਫਿਲਮ ਕਰਦੇ ਹਾਂ, ਜੇ ਕੋਈ ਇਨਵੈਸਟ ਕਰਦਾ ਤੁਹਾਡੇ ਤੇ, ਸੋ ਰਿਸਕ ਲੈਵਲ ਤਾਂ ਹੁੰਦਾ ਹੀ ਹਰੇਕ ਚੀਜ਼ ਦੇ ਵਿੱਚ, ਕਿਤੇ ਵੀ ਆਪਾਂ ਇਨਵੈਸਟ ਕਰਦੇ ਹਾਂ। ਸੋ ਜੇ ਉਹ ਸੌਰਟਡ ਆ ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, because ਸਾਨੂੰ ਉਸ ਤੋਂ ਬਾਅਦ ਅੱਗੇ ਹੋਰ ਵੀ ਚੰਗੀਆਂ ਆਫਰਸ ਆਉਣਗੀਆਂ, ਹੋਰ ਵੀ ਅਸੀਂ ਕੁਛ ਚੰਗਾ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਤੁਸੀਂ ਪ੍ਰੋਡਿਊਸਰ ਦਾ ਜ਼ਿਕਰ ਕੀਤਾ, ਪੰਜਾਬੀ ਫਿਲਮਾਂ ਜਿਹੜੀਆਂ ਇਸ ਟਾਈਮ ਬਣ ਰਹੀਆਂ, ਪੰਜਾਬੀ ਸਭ ਨੂੰ ਪਤਾ ਜਿਹੜਾ ਪੰਜਾਬੀ ਫਿਲਮਾਂ ਦਾ ਦਾਇਰਾ ਜੇ ਉਸ ਵੱਡਾ ਨਹੀਂ ਹੋਇਆ, ਬਹੁਤ ਘੱਟ ਸਿਨੇਮਿਆਂ 'ਚ ਪੰਜਾਬੀ ਫਿਲਮ ਰਿਲੀਜ਼ ਹੁੰਦੀ ਆ। ਇੱਕ ਹੀਰੋ ਦੀ ਫਿਲਮ ਆਉਂਦੀ ਆ, ਦੂਜੀ ਆਉਂਦੀ ਆ, ਰੇਟ ਦੁੱਗਣਾ ਤਿੱਗਣਾ ਚੌਗਣਾ ਕੀਤਾ ਜਾਂਦਾ। ਤੁਸੀਂ ਇਸ ਗੱਲ ਨੂੰ ਮੰਨਦੇ ਹੋ ਵੀ ਕਿਤੇ ਨਾ ਕਿਤੇ ਕਲਾਕਾਰਾਂ ਦੀ ਜਿਹੜੀ ਫੀਸ ਆ ਉਹ ਵੀ ਫਿਲਮਾਂ ਨੂੰ ਡੋਬ ਰਹੀ ਹੈ?
ਨਹੀਂ, ਹਾਂ ਠੀਕ ਆ, ਆਪਣੀ ਜਗ੍ਹਾ ਜਿਹੜਾ ਭਾਈ ਤੁਹਾਨੂੰ ਲੱਗਦਾ ਹੈ ਵੀ ਜੇ ਥਾਟ ਆ, ਉਹ ਜੇ ਥਾਟ ਤੁਹਾਨੂੰ ਇਨਸਾਫ ਦੇ ਸਕਦਾ ਆ ਤੇ ਉਸ 'ਚ ਤੁਸੀਂ ਜੇ ਕਿਸੇ ਆਰਟਿਸਟ ਨੂੰ ਪੇ ਵੀ ਕਰਦੇ ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ ਨਾ। ਤੇ ਇੱਕ ਬਜਟ, ਇੱਕ ਲਾਈਕ ਪਾਰਟਿਕੂਲਰ ਬਜਟ ਰੱਖਿਆ ਜਾਂਦਾ ਕਿਸੇ ਵੀ ਮੂਵੀ ਦਾ, ਜੋ ਉਹ ਤੋਂ ਕ੍ਰਾਸ ਕਰਦੇ ਫਿਰ ਪ੍ਰੋਡਿਊਸਰ ਦੀਆਂ ਲਾਈਕ ਫਿਰ ਪ੍ਰੋਡਿਊਸਰ ਲਈ ਥੋੜ੍ਹਾ ਨੁਕਸਾਨ ਆ ਉਸ ਚੀਜ਼ ਦਾ। ਇੱਕ ਤੁਸੀਂ ਕੋਈ ਵੀ ਸਬਜੈਕਟ ਅੱਛਾ ਕਰਦੇ ਹੋ, ਲਾਈਕ ਤੁਸੀਂ ਚੰਗਾ ਸਬਜੈਕਟ ਕਰੋ, 20 ਕਰੋੜ ਵੀ ਲਾਓ, ਨੋ ਪ੍ਰੋਬਲਮ। ਜੇ ਆਰਟਿਸਟ ਤੋਂ 5 ਕਰੋੜ ਵੀ ਮੰਗਦਾ ਤੇ ਉਹ ਮਿਹਨਤ ਲਾ ਰਿਹਾ ਉਹਨੇ, ਉਹ ਆਪਣੇ ਤੁਹਾਨੂੰ 2 ਮਹੀਨੇ 3 ਮਹੀਨੇ ਦੇ ਰਿਹਾ, ਜਾਂ ਉਹ ਅੱਗੇ ਆਪਣਾ ਲਾਈਕ ਆਪਣਾ ਫਿਜ਼ੀਕ ਚੇਂਜ ਕਰਦਾ ਪਿਆ, ਬਾਡੀ ਚੇਂਜ ਕਰਦਾ ਪਿਆ, so you have to pay. ਤੁਸੀਂ ਕਰ ਵੀ ਦੋਗੇ ਕੋਈ ਪ੍ਰੋਬਲਮ ਨਹੀਂ, ਬਟ ਰਿਕਵਰੀ ਜ਼ਰੂਰੀ ਆ ਪ੍ਰੋਡਿਊਸਰ ਦੀ। ਜੇ ਤੁਹਾਨੂੰ ਐਂ ਲੱਗਦਾ ਵੀ ਮੈਂ ਲਾਈਕ 10 ਕਰੋੜ ਲੈ ਲਾਂ ਮੈਂ ਤੇ ਫਿਲਮ ਅੱਗੇ 20 ਕਰੋੜ, ਪੂਰਾ ਬਜਟ ਅਗਰ 25 ਕਰੋੜ ਹੋ ਗਿਆ, I don't think so we 25 crore the recovery Punjabi film industry right now ਹੈਗੀ ਆ।
ਅੱਛਾ, ਵੈਸੇ ਇਹ ਕੁਐਸਚਨ ਤੁਹਾਡੇ ਨਾਲ ਸੰਬੰਧਿਤ ਨਹੀਂ ਹੈਗਾ, ਮੈਂ ਫਿਰ ਵੀ ਤੁਹਾਨੂੰ ਪੁੱਛ ਰਿਹਾ। ਜਦੋਂ ਹੀਰੋ ਪੈਸੇ ਮੰਗਦਾ ਉਹਨੂੰ ਪੈਸੇ ਦੇ ਦਿੱਤੇ ਜਾਂਦੇ, ਜਦੋਂ ਕੁੜੀ ਦੀ ਵਾਰੀ ਆਉਂਦੀ, ਹੀਰੋਇਨ ਦੀ ਵਾਰੀ, ਉਦੋਂ ਹੀ ਪ੍ਰੋਡਿਊਸਰ ਕੋਲੇ ਬਜਟ ਨਹੀਂ ਹੁੰਦਾ। ਇਹ ਕਿਉਂ ਹੁੰਦਾ ਇੱਦਾਂ?
ਰਾਈਟ ਨਾਓ ਇਹ ਪੁਰਾਣਾ, ਇਹਨਾਂ ਨੇ ਪੁਰਾਣੇ ਤੁਰੇ ਆਉਂਦੇ ਆ, ਲਾਈਕ ਅੱਛਾ ਪੇ ਹੁੰਦਾ ਪੰਜਾਬੀ ਕੁੜੀਆਂ ਨੂੰ ਵੀ ਅੱਛਾ ਪੇ ਹੁੰਦਾ ਆ। ਤੇ ਬਾਕੀ ਲਾਈਕ ਹਾਂ, as compare to Punjabi industry, like ਨੀਚੇ ਬਾਲੀਵੁੱਡ ਦੇ ਵਿੱਚ ਜਾਂ ਤੁਸੀਂ ਵੇਖ ਸਕਦੇ ਹੋ ਸਾਊਥ ਦੇ ਵਿੱਚ ਬਹੁਤ ਅੱਛਾ ਪੇ ਕਰਦਾ ਉਹਨਾਂ ਨੂੰ, ਚਾਹੇ ਕੰਮ ਘੱਟ ਵੀ ਹੁੰਦਾ ਉੱਥੇ ਅੱਛਾ ਪੇ ਕਰਦੇ ਆ। ਤੇ ਬਾਕੀ ਹੌਲੀ ਹੌਲੀ ਭਾਜੀ ਇੰਪਰੂਵ ਹੋ ਹੀ ਰਿਹਾ, ਮੈਂ ਜਿੰਨੀਆਂ ਕੁ ਫਿਲਮਾਂ ਤੋਂ ਵੇਖਿਆ ਆ ਤੇ ਉਹ ਵੱਧਦੀ ਪਈ ਆ, ਰੇਸ਼ੋ ਅੱਛੀ ਹੋ ਰਹੀ ਆ।
ਚਲੋ ਆਸ ਕਰਦੇ ਹਾਂ ਬੰਬੂਕਾਟ ਦੀ ਤਰ੍ਹਾਂ ਇਹ ਫਿਲਮ ਵੀ ਚੱਲੂਗੀ। ਬਹੁਤ ਬਹੁਤ ਧੰਨਵਾਦ ਤੁਹਾਡੇ ਨਾਲ ਗੱਲ ਕਰਨ।
Thank you so much.